ਵਧਾ ਲਓ। ਤੁਸੀਂ ਤੁਹਾਡੇ ਕੰਮ ਨੂੰ ਰਿਫਲੈਕਸ਼ਨ ਤਾਂ ਮਿਲੂਗੀ, ਤੁਹਾਡਾ ਕੰਮ ਤਾਂ ਦਿਖਣ ਲੱਗੂਗਾ ਜੇ ਤੁਸੀਂ ਵਧੀਆ ਜਿਹੜੇ ਲੋੜਵੰਦ ਬੰਦੇ ਆ ਪਿੰਡਾਂ ਦੇ, ਉਹਨਾਂ ਨੂੰ ਛਾਂਟ ਕੇ ਉਹਨਾਂ ਦੀ ਮਦਦ ਕਰੋਗੇ। ਜੇ ਤੁਸੀਂ ਉਹਨਾਂ ਦੀ ਮਦਦ ਨਹੀਂ ਕਰ ਸਕੋਗੇ, ਫਿਰ ਤਾਂ ਕੋਈ ਫਾਇਦਾ ਨਹੀਂ ਨਾ ਹੋਇਆ। ਫਿਰ ਠੀਕ ਹੈ, ਤੁਸੀਂ ਜਾਂਦੇ ਹੋ ਜਾ ਕੇ ਗੇੜਾ ਕੱਢਣ ਨੂੰ, ਰੋਜ਼ ਹੀ ਪੁਲਿਸ ਜਾਂਦੀ ਸੀ। ਜੇ ਅਫਸਰ ਸੀਨੀਅਰ ਲੈਵਲ ਤੋਂ ਵੀਪੀਓ ਕਨਸੈਪਟ ਸ਼ੁਰੂ ਕੀਤਾ ਗਿਆ, ਉਹ ਇਹੀ ਸੋਚ ਰੱਖ ਕੇ ਸ਼ੁਰੂ ਕੀਤਾ ਗਿਆ ਵੀ ਲੋਕਾਂ ਨੂੰ ਸਹੂਲਤ ਵੱਧ ਤੋਂ ਵੱਧ ਮਿਲੇ। ਠੀਕ ਹੈ।
ਸਰ, ਅੱਜ ਜਿਹੜਾ ਤੁਸੀਂ ਇਹ ਸਟਿੱਕਰਾਂ ਦਾ ਹੈਗਾ ਅ, ਪੁਲਿਸ ਲਾਈਨ ਦੇ ਵਿੱਚ ਕੀਤਾ, ਇਹ ਕੀ ਹੈਗਾ, ਤੁਹਾਡਾ ਕੀ ਪ੍ਰੋਜੈਕਟ ਹੈ ਜੀ, ਕੀ ਇਹਦਾ ਹੈਗਾ ਜੀ?
ਅਸੀਂ ਫੋਗ ਕਰਕੇ ਜਿਹੜਾ ਐਕਸੀਡੈਂਟਸ ਹੋ ਰਹੇ ਹੈਗੇ, ਉਹਦੀ ਸੁਰੱਖਿਆ ਵਾਸਤੇ ਮਾਨਯੋਗ ਡੀਜੀਪੀ ਸਾਹਿਬ ਦੇ ਡਾਇਰੈਕਸ਼ਨਸ ਤੇ ਮਾਨਯੋਗ ਏਡੀਜੀਪੀ ਆਪਣੇ ਕਮਿਊਨਿਟੀ ਪੁਲਿਸਿੰਗ ਅਤੇ ਏਡੀਜੀਪੀ ਟ੍ਰੈਫਿਕ, ਉਹਨਾਂ ਦੇ ਡਾਇਰੈਕਸ਼ਨਸ ਤੇ ਅਸੀਂ ਅ, ਸਾਰੇ ਵੀਪੀਓਸ ਦੇ ਰਾਹੀਂ ਰਿਫਲੈਕਟਿਵ ਸਟਿੱਕਰ ਜਿਹੜੇ ਹੈਗੇ ਉਹ ਵਹੀਕਲਸ ਤੇ ਪੇਸਟ ਕਰਾ ਰਹੇ ਹੈਗੇ, ਜਿਹਦੇ ਕਰਕੇ ਜਿਹੜਾ ਫੋਗ 'ਚ ਉਹਨਾਂ ਦੀ ਵਿਜ਼ੀਬਿਲਟੀ ਵੱਧ ਵਧੇਗੀ ਤੇ ਉਸ ਤੋਂ ਬਾਅਦ ਜਿਹੜਾ ਆਪਣਾ ਐਕਸੀਡੈਂਟ ਹੋਣ ਦੇ ਚਾਂਸਸ ਜਿਹੜੇ ਹੈਗੇ ਉਹ ਘੱਟ ਹੋ ਜਾਣਗੇ ਹੋ ਜਾਣਗੇ। ਤੇ ਇਸ ਰਾਹੀਂ ਜਿਹੜਾ ਹੈਗਾ ਸਾਡੀ ਜਿਹੜੀ ਕੋਸ਼ਿਸ਼ ਹੈਗੀ ਉਹ ਹੈਗੀ ਜਿਹੜੀ ਕੀਮਤੀ ਜਾਨਾਂ ਫੋਗ ਕਰਕੇ ਐਕਸੀਡੈਂਟ ਰਾਹੀਂ ਜਾਰੀ ਹੈਗੀ, ਫੋਗ ਦੇ ਦਿਨਾਂ 'ਚ ਜਿਹੜਾ ਹੁੰਦਾ ਹੈਗਾ ਐਕਸੀਡੈਂਟ, ਉਹਨੂੰ ਬਚਾਉਣ ਦਾ ਹੈਗਾ। ਤੇ ਅਸੀਂ ਪੱਚੀ ਹਜ਼ਾਰ ਸਟਿੱਕਰ, ਰਿਫਲੈਕਟਿਵ ਸਟਿੱਕਰ ਜਿਹੜੇ ਹੈਗੇ ਉਹ ਅਗਲੇ ਤਿੰਨ ਦਿਨਾਂ 'ਚ ਪੇਸਟ ਕਰਾਂਗੇ, ਸਾਡਾ ਟਾਰਗੇਟ ਹੈਗਾ। ਤੇ ਪੱਚੀ ਹਜ਼ਾਰ ਸਟਿੱਕਰ ਵੀਪੀਓਜ਼ ਦੇ ਰਾਹੀਂ ਪਿੰਡ ਪਿੰਡ 'ਚ, ਹਰ ਪਿੰਡ 'ਚ ਜਿਹੜੇ ਵੀ ਟਰੋਲੀਆਂ ਹੈਗੀ, ਟਿੱਪਰ ਹੈਗੇ, ਅ, ਰੇੜੇ ਵਾਲੇ ਹੈਗੇ, ਜੋ ਵੀ ਜਿਹਨਾਂ ਜਿਹੜੇ ਜਿਨ੍ਹਾਂ ਤੇ ਕੋਈ ਰਿਫਲੈਕਟਿਵ ਟੇਪਸ ਨਹੀਂ ਲੱਗੀ ਵੀ ਹੈਗੀ, ਉਹਨਾਂ ਨੂੰ free of cost Punjab police ਵੱਲੋਂ ਦੇ ਕੇ ਅਸੀਂ ਰਿਫਲੈਕਟਿਵ ਸਟਿੱਕਰਸ ਲਵਾ ਰਹੇ ਹੈਗੇ।
ਤੇ ਸਰ, ਪੂਰੇ ਪੰਜਾਬ 'ਚ ਚੱਲ ਰਿਹਾ ਕਿ ਕਰੇ ਮਾਨਸਾ 'ਚ ਹੀ ਕਰਿਆ ਜੀ ਇਹ?
ਜੀ, ਮੈਂ ਮਾਨਸਾ ਬਾਰੇ ਦੱਸ ਸਕਦਾ ਕਿ ਜਿਹੜੇ ਡਾਇਰੈਕਸ਼ਨਸ ਹੈਗੇ ਡੀਜੀਪੀ ਸਾਹਿਬ ਦੇ, ਉਹਨਾਂ ਨੂੰ ਅਸੀਂ ਇੰਪਲੀਮੈਂਟ ਕਰ ਰਹੇ ਹੈਗੇ। ਬਾਕੀ ਵੀ ਜ਼ਿਲ੍ਹੇ ਵਾਲੇ ਆਪਣੇ ਆਪਣੇ ਲੈਵਲ ਤੇ ਇਸ ਤਰੀਕੇ ਦੇ ਉਪਰਾਲੇ ਕਰ ਰਹੇ ਨੇ।
ਸਰ, ਇੱਕ ਜਿਹੜੇ ਅਵਾਰਾ ਪਸ਼ੂ ਨੇ ਜੀ, ਉਹ ਉਹਨਾਂ ਦਾ ਵੀ ਥੋੜ੍ਹਾ ਜਿਹਾ ਹੈਗਾ ਜੀ, ਉਹਦੇ ਬਾਰੇ ਕੋਈ ਕਰ ਰਿਹਾ ਜੀ?
ਹਾਂਜੀ, ਆਵਾਰਾ ਪਸ਼ੂਆਂ ਤੇ ਵੀ ਜਿਹੜਾ ਹੈਗਾ ਮਾਨਯੋਗ ਡੀਜੀਪੀ ਸਾਹਿਬ ਦੇ ਡਾਇਰੈਕਸ਼ਨ ਤੇ ਅਸੀਂ ਉਹਨਾਂ ਤੇ ਰਿਫਲੈਕਟਿਵ ਬੈਂਡਸ, ਤੁਸੀਂ ਦੇਖੇ ਹੋਣਗੇ ਕਿ ਰਿਫਲੈਕਟਿਵ ਬੈਂਡਸ ਅਸੀਂ ਮਾਨਸੇ ਚ ਲਾਏ ਹੈਗੇ ਤੇ ਹੁਣ ਤੱਕ ਅਸੀਂ ਪੰਜ ਸੌ ਤੋਂ ਜ਼ਿਆਦਾ ਆਵਾਰਾ ਪਸ਼ੂਆਂ ਦੇ ਰਿਫਲੈਕਟਿਵ ਬੈਂਡਸ ਉਹਨਾਂ ਦੇ ਗਲੇ 'ਚ ਪਾ ਚੁੱਕੇ ਹੈਗੇ, ਸੋ that ਕਿ ਉਹ ਪਸ਼ੂ ਦੀ ਸੁਰੱਖਿਆ ਵੀ ਰਹੇ ਉਹਦੇ ਨਾਲ ਤੇ ਪਸ਼ੂ ਦੀ ਵਿਜ਼ਿਬਿਲਟੀ ਵੀ ਵੱਧ ਜਾਂਦੀ ਹੈਗੀ ਤੇ ਨਾਲ ਐਕਸੀਡੈਂਟ ਦੇ ਚਾਂਸ ਵੀ ਘੱਟ ਹੋ ਜਾਂਦੇ ਹੈਗੇ।
ਹਾਂਜੀ। Thank you sir.
Thank you. ਨਹੀਂ ਚਮਕਦੀ ਵਿਚਾਰੇ ਦੀ, ਉੱਤੋਂ ਕੋਈ ਟੱਕਰ ਮਾਰ ਜਾਂਦਾ, ਕੋਈ ਟਰੋਲੀ ਜਾ ਰਹੀ ਹੈਗੀ, ਉੱਤੋਂ ਮੋਟਰਸਾਈਕਲ ਵਾਲਾ ਅੰਦਰ ਵੱਜ ਜਾਂਦਾ। ਜੇਕਰ ਉਹ ਚਮਕੇਗਾ, ਉਹ ਬਚਾਅ ਹੋ ਜਾਂਦਾ ਫਿਰ। ਠੀਕ ਹੈ ਕਿ ਨਹੀਂ ਹੈ?
Audio Jungle.